ਮਾਮਲਾ ਧੋਬੀ ਮਹੱਲੇ ਦੇ ਹੈਰੋਇਨ ਤਸਕਰ ਸ਼ਾਨੂ ਦਾ। ਨਾਬਾਲਗ ਨੌਜਵਾਨਾਂ ਨੂੰ ਹੈਰੋਇਨ ਦਾ ਆਦੀ ਬਣਾਉਣ ਵਿੱਚ ਸ਼ਾਨੂ ਦਾ ਹੱਥ। ਇਹੀ ਨਾਬਾਲਗ ਨਸ਼ੀਲੇ ਪਦਾਰਥਾਂ ਲਈ ਕਰਦੇ ਨੇ ਲੁੱਟ-ਖੋਹ ਵਰਗੇ ਅਪਰਾਧ। DainikSavera ਨੇ ਜਲੰਧਰ ਦੇ ਧੋਬੀ ਮਹੱਲੇ ਦੇ ਰਹਿਣ ਵਾਲੇ ਸ਼ਾਨੂ ਨਾਮਕ ਨੌਜਵਾਨ ਵੱਲੋਂ ਹੈਰੋਇਨ ਦੀ ਤਸਕਰੀ ਦਾ ਮੁੱਦਾ ਪ੍ਰਮੁੱਖਤਾ ਦੇ ਨਾਲ ਉਠਾਇਆ ਸੀ। ਇਸ ਖੁਲਾਸੇ ਤੋਂ ਬਾਅਦ ਹੁਣ ਸ਼ਾਨੂ ਜਲੰਧਰ ਛੱਡ ਕੇ ਫਰਾਰ ਹੋ ਗਿਆ। ਸੂਤਰਾਂ ਦੀ ਮੰਨੀਏ ਤਾਂ ਸ਼ਾਨੂ ਨੇ ਜੋਤੀ ਚੌਂਕ, ਮਖਦੂਮਪੁਰਾ ਅਤੇ ਨਕੋਦਰ ਚੌਂਕ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਹੈਰੋਇਨ ਦਾ ਆਦੀ ਬਣਾ ਦਿੱਤਾ ਹੈ। ਇੰਨਾ ਹੀ ਨਹੀਂ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਨਾਬਾਲਗ ਨੌਜਵਾਨ ਹਨ ਜਿਨ੍ਹਾਂ ਨੂੰ ਸ਼ਾਨੂ ਨੇ ਨਸ਼ਿਆਂ ਦੇ ਜਾਲ ਦੇ ਵਿੱਚ ਫਸਾਇਆ ਹੈ। ਇਹ ਨਾਬਾਲਗ ਜੇਬਾਂ ਦੇ ਵਿੱਚ ਪੈਸੇ ਨਾ ਹੋਣ ਦੇ ਚੱਲਦੇ ਆਪਣੀ ਨਸ਼ੇ ਦੀ ਲਤ ਨੂੰ ਸੰਤੁਸ਼ਟ ਕਰਨ ਦੇ ਲਈ ਲੁੱਟ ਖੋਹ ਅਤੇ ਡਕੈਤੀ ਦਾ ਸਹਾਰਾ ਲੈਂਦੇ ਹਨ। ਜੇਕਰ ਦੇਖਿਆ ਜਾਵੇ ਤਾਂ ਸ਼ਹਿਰ ਦੇ ਵਿੱਚ ਹੋ ਰਹੇ ਅਪਰਾਧਾਂ ਦੇ ਜ਼ਿਆਦਾਤਰ ਦੋਸ਼ੀ ਹੈਰੋਇਨ ਵਰਗੇ ਨਸ਼ਿਆਂ ਦੇ ਆਦੀ ਹਨ। ਜੇਕਰ ਹੁਣ ਅਸੀਂ ਇਸ ਅਪਰਾਧ ਨੂੰ ਰੋਕਣਾ ਚਾਹੁੰਦੇ ਹਾਂ ਤਾਂ ਸ਼ਾਨੂ ਵਰਗੇ ਹੈਰੋਇਨ ਤਸਕਰਾਂ ਤੇ ਸ਼ਿਕੰਜਾ ਕੱਸਣਾ ਜ਼ਰੂਰੀ ਹੈ। ਇਸ ਵੇਲੇ ਸ਼ਾਨੂ ਸ਼ਹਿਰ ਤੋਂ ਫਰਾਰ ਹੋ ਗਿਆ ਹੈ, ਪਰ ਜਿਵੇਂ ਹੀ ਮਾਮਲਾ ਠੰਡਾ ਹੋਵੇਗਾ ਉਹ ਫਿਰ ਤੋਂ ਹੈਰੋਇਨ ਤਸਕਰੀ ਦਾ ਕਾਰੋਬਾਰ ਸ਼ੁਰੂ ਕਰ ਦੇਵੇਗਾ। ਸੂਤਰ ਦੱਸਦੇ ਹਨ ਕਿ ਮਖਦੂਮਪੁਰਾ ਦੇ ਕਈ ਨਾਬਾਲਗ ਨੌਜਵਾਨ ਸ਼ਾਨੂ ਦੀ ਬਦੌਲਤ ਹੈਰੋਇਨ ਦੇ ਆਦੀ ਹੋ ਗਏ ਹਨ। ਮਾਮਲਾ ਧੋਬੀ ਮਹੱਲੇ ਦੇ ਹੈਰੋਇਨ ਤਸਕਰ ਸ਼ਾਨੂ ਦਾ। ਨਾਬਾਲਗ ਨੌਜਵਾਨਾਂ ਨੂੰ ਹੈਰੋਇਨ ਦਾ ਆਦੀ ਬਣਾਉਣ ਵਿੱਚ ਸ਼ਾਨੂ ਦਾ ਹੱਥ। ਇਹੀ ਨਾਬਾਲਗ ਨਸ਼ੀਲੇ ਪਦਾਰਥਾਂ ਲਈ ਕਰਦੇ ਨੇ ਲੁੱਟ-ਖੋਹ ਵਰਗੇ ਅਪਰਾਧ। DainikSavera ਨੇ ਜਲੰਧਰ ਦੇ ਧੋਬੀ ਮਹੱਲੇ ਦੇ ਰਹਿਣ ਵਾਲੇ ਸ਼ਾਨੂ ਨਾਮਕ ਨੌਜਵਾਨ ਵੱਲੋਂ ਹੈਰੋਇਨ ਦੀ ਤਸਕਰੀ ਦਾ ਮੁੱਦਾ ਪ੍ਰਮੁੱਖਤਾ ਦੇ ਨਾਲ ਉਠਾਇਆ ਸੀ। ਇਸ ਖੁਲਾਸੇ ਤੋਂ ਬਾਅਦ ਹੁਣ ਸ਼ਾਨੂ ਜਲੰਧਰ ਛੱਡ ਕੇ ਫਰਾਰ ਹੋ ਗਿਆ। ਸੂਤਰਾਂ ਦੀ ਮੰਨੀਏ ਤਾਂ ਸ਼ਾਨੂ ਨੇ ਜੋਤੀ ਚੌਂਕ, ਮਖਦੂਮਪੁਰਾ ਅਤੇ ਨਕੋਦਰ ਚੌਂਕ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਹੈਰੋਇਨ ਦਾ ਆਦੀ ਬਣਾ ਦਿੱਤਾ ਹੈ। ਇੰਨਾ ਹੀ ਨਹੀਂ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਨਾਬਾਲਗ ਨੌਜਵਾਨ ਹਨ ਜਿਨ੍ਹਾਂ ਨੂੰ ਸ਼ਾਨੂ ਨੇ ਨਸ਼ਿਆਂ ਦੇ ਜਾਲ ਦੇ ਵਿੱਚ ਫਸਾਇਆ ਹੈ। ਇਹ ਨਾਬਾਲਗ ਜੇਬਾਂ ਦੇ ਵਿੱਚ ਪੈਸੇ ਨਾ ਹੋਣ ਦੇ ਚੱਲਦੇ ਆਪਣੀ ਨਸ਼ੇ ਦੀ ਲਤ ਨੂੰ ਸੰਤੁਸ਼ਟ ਕਰਨ ਦੇ ਲਈ ਲੁੱਟ ਖੋਹ ਅਤੇ ਡਕੈਤੀ ਦਾ ਸਹਾਰਾ ਲੈਂਦੇ ਹਨ। ਜੇਕਰ ਦੇਖਿਆ ਜਾਵੇ ਤਾਂ ਸ਼ਹਿਰ ਦੇ ਵਿੱਚ ਹੋ ਰਹੇ ਅਪਰਾਧਾਂ ਦੇ ਜ਼ਿਆਦਾਤਰ ਦੋਸ਼ੀ ਹੈਰੋਇਨ ਵਰਗੇ ਨਸ਼ਿਆਂ ਦੇ ਆਦੀ ਹਨ। ਜੇਕਰ ਹੁਣ ਅਸੀਂ ਇਸ ਅਪਰਾਧ ਨੂੰ ਰੋਕਣਾ ਚਾਹੁੰਦੇ ਹਾਂ ਤਾਂ ਸ਼ਾਨੂ ਵਰਗੇ ਹੈਰੋਇਨ ਤਸਕਰਾਂ ਤੇ ਸ਼ਿਕੰਜਾ ਕੱਸਣਾ ਜ਼ਰੂਰੀ ਹੈ। ਇਸ ਵੇਲੇ ਸ਼ਾਨੂ ਸ਼ਹਿਰ ਤੋਂ ਫਰਾਰ ਹੋ ਗਿਆ ਹੈ, ਪਰ ਜਿਵੇਂ ਹੀ ਮਾਮਲਾ ਠੰਡਾ ਹੋਵੇਗਾ, ਉਹ ਫਿਰ ਤੋਂ ਹੈਰੋਇਨ ਤਸਕਰੀ ਦਾ ਕਾਰੋਬਾਰ ਸ਼ੁਰੂ ਕਰ ਦੇਵੇਗਾ। ਸੂਤਰ ਦੱਸਦੇ ਹਨ ਕਿ ਮਖਦੂਮਪੁਰਾ ਦੇ ਕਈ ਨਾਬਾਲਗ ਨੌਜਵਾਨ ਸ਼ਾਨੂ ਦੀ ਬਦੌਲਤ ਹੈਰੋਇਨ ਦੇ ਆਦੀ ਹੋ ਗਏ ਹਨ।